ਬਿਆਸ ਰੇਲਵੇ ਸਟੇਸ਼ਨ, ਗੱਡੀ ਦੀ ਇੰਤਜ਼ਾਰ ਵਿੱਚ। ਗੱਡੀ ਬਿਆਸ ਤੋਂ ਜਾ ਰਹੀ ਹੈ ਜੀ ਹਜ਼ੂਰ ਸਾਹਿਬ। ਪਲੇਟਫਾਰਮ ਨੰਬਰ ਦੋ ਜੀ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਅੱਜ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਐਤ ਐਤਵਾਰ। ਟ੍ਰੇਨ ਹਜ਼ੂਰ ਸਾਹਿਬ ਨੰਦੇੜ ਲਈ ਬਿਆਸ ਸਟੇਸ਼ਨ ਤੇ ਪਹੁੰਚਣ ਵਾਲੀ ਹੈ ਤੇ ਤੁਹਾਡੇ ਨਾਲ ਵੀਡੀਓ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਤੇ ਸਾਡੇ ਜਥੇਦਾਰ ਸਾਹਿਬ ਜੀ ਬਿਆਸ ਸਟੇਸ਼ਨ ਤੇ ਖੜੇ ਆ, ਇਹਨਾਂ ਦਾ ਬਹੁਤ ਯੋਗਦਾਨ ਆ ਸਾਨੂੰ ਲੈ ਕੇ ਜਾਣ ਵਿੱਚ। ਇਧਰ ਸਰਦਾਰ ਜਗਪਾਲ ਸਿੰਘ ਕਾਹਲੋਂ ਤੇ ਸਰਦਾਰ ਜਸਵਿੰਦਰ ਸਿੰਘ ਜੀ ਵੀ ਪਹੁੰਚ ਚੁੱਕੇ।
यात्रीगण कृपया ध्यान दें, अमृतसर से चल के श्री हजूर साहब नांदेड़ की ओर जाने वाली गाड़ी संख्या बारह हजार सात सौ सोलह one two seven one six Sachkhand express कुछ ही समय में प्लेटफॉर्म नंबर दो पर आ रही है। नांदेड़ की तरफ जाने वाली गाड़ी संख्या बारह हजार सात सौ सोलह सचखंड एक्सप्रेस प्लेटफॉर्म नंबर दो पर आ।
ਟੱਕ ਦੇਣਗੇ।
ਟਾਈਮ ਕਿੰਨਾ ਹੋਇਆ? ਸਮਾਂ ਸਵੇਰ ਦਾ ਅੱਠ ਵੱਜ ਕੇ ਉਣੰਜਾ ਮਿੰਟ ਤੇ ਟ੍ਰੇਨ ਇਸ ਵੇਲੇ ਸਰਹੰਦ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ। ਬੜੀ ਰਾਈਟ ਟਾਈਮ ਜਾ ਰਹੀ ਹੈ ਟ੍ਰੇਨ। ਸਰਹੰਦ ਰੇਲਵੇ ਸਟੇਸ਼ਨ ਇਸ ਸਮੇਂ ਆਪਾਂ ਲੰਘ ਚੁੱਕੇ ਹਾਂ।
ਆਪਣਾ ਉਹ ਦੂਜਾ ਬਣਿਆ ਹੈਗਾ ਇਹ, ਉਹ ਵੇਖੋ ਆ ਗਿਆ।
ਆ ਗਿਆ ਸਰਹੰਦ।
ਦੂਰ ਤੋਂ ਬੰਦਾ ਚੜੀ ਜਾਂਦਾ।
ਸੱਚਖੰਡ ਐਕਸਪ੍ਰੈਸ ਹੈ, ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਜਾਣ ਵਾਲੀ, ਇਸ ਸਮੇਂ ਨੰਦੇੜ ਸਟੇਸ਼ਨ ਤੇ ਪਹੁੰਚ ਗਈ ਹੈ। ਇੱਥੇ ਗੁਰੂ ਦੀਆਂ ਸੰਗਤਾਂ ਵਾਸਤੇ ਲੰਗਰਾਂ ਦਾ ਪ੍ਰਬੰਧ ਕੀਤਾ ਹੁੰਦਾ ਹੈ ਤੇ ਸੰਗਤਾਂ ਲਾਈਨਾਂ 'ਚ ਲੱਗ ਕੇ ਤੇ ਲੰਗਰ ਜਿਹੜੀਆਂ ਲੈਂਦੀਆਂ ਨੇ, ਕਿਉਂਕਿ ਗੱਡੀ ਕੱਲ੍ਹ ਦੀ ਚੱਲੀ ਹੋਈ ਹੈ। ਬਾਬਾ ਜੀ ਪ੍ਰਸ਼ਾਦੇ ਵਰਤਾ ਰਹੇ ਨੇ ਤੇ ਸੰਗਤਾਂ ਜਿਹੜੀਆਂ ਨੇ, ਗੁਰੂ ਦੀਆਂ ਸੰਗਤਾਂ ਜਿਹੜੀਆਂ ਦਰਸ਼ਨ ਦਿਦਾਰੇ ਕਰਨ ਲਈ ਆਈਆਂ ਨੇ, ਇਹ ਲਾਈਨਾਂ 'ਚ ਲੱਗ ਕੇ ਤੇ ਲੰਗਰ ਲੈ ਰਹੀਆਂ ਨੇ। ਬਹੁਤ ਵਧੀਆ ਦ੍ਰਿਸ਼ ਬਣਦਾ। ਇੱਥੇ ਗੱਡੀ ਕੋਈ ਦਸ ਕੁ ਮਿੰਟ ਵਾਸਤੇ ਰੁਕਦੀ ਹੈ। ਇੱਥੋਂ ਛੇ ਸੱਤ ਘੰਟੇ ਦਾ ਸਫ਼ਰ ਜਿਹੜਾ ਵਾ ਹਜ਼ੂਰ ਸਾਹਿਬ ਨੰਦੇੜ ਦਾ ਰਹਿ ਗਿਆ। ਆਪਣੇ ਆਪਣੇ ਬਰਤਨ ਲੈ ਕੇ ਸੰਗਤਾਂ ਆ ਰਹੀਆਂ ਨੇ ਲੰਗਰ ਲੈਣ ਵਾਸਤੇ। ਪ੍ਰਸ਼ਾਦੇ ਇੱਧਰ ਮਿਲ ਰਹੇ ਨੇ ਤੇ ਸਬਜ਼ੀ ਜਿਹੜੀ ਹੈ ਉਹ ਅੱਗੇ ਮਿਲ ਰਹੀ ਹੈ। ਆਈ ਚਾय, ਆਈ ਰੇਲ ਗੱਡੀ ਦੀ ਚਾਹ, ਕੀ ਬਾਤ ਹੈ।
ਨੈਟ ਤੇ ਨੈਟ ਤੇ ਨਹੀਂ ਪਾਉਣਾ ਇਹ ਨੈਟ ਤੇ।
ਨਾ ਨਾ ਨਾ, ਚਾय ਚਾय।
ਆਹ ਜ਼ਮੀਨ ਬੜੀ ਜ਼ੋਰ ਵਾਲੀ।
ਰੇਲਵੇ ਲਾਈਨ ਦੇ ਨਾਲ ਨਾਲ ਝਾੜੀਆਂ, ਝਾੜੀਆਂ ਦੇ ਪਿੱਛੇ ਫਸਲਾਂ, ਫਸਲਾਂ ਦੇ ਪਿੱਛੇ ਵੱਡੇ ਵੱਡੇ ਟਾਵਰ, ਟਾਵਰਾਂ ਦੇ ਪਿੱਛੇ ਪਹਾੜ। ਬਹੁਤ ਵਧੀਆ ਮਾਹੌਲ ਬਣਦਾ। ਗੱਡੀ 'ਚ ਮੌਜਾਂ ਲੱਗੀਆਂ ਪਈਆਂ ਖਾਣ ਪੀਣ ਦੀਆਂ, ਕਹਿੰਦੇ ਮੋਟੇ ਮੋਟੇ ਅਮਰੂਦ ਆ। ਘਰ ਦੇ ਗੋਂਦਵੇਂ ਲੱਡੂ ਹੀ ਭੁਰ ਕੇ ਝੂਰਾ ਹੋ ਗਏ ਨੇ। ਇੱਧਰ ਵੇਖੋ ਜੀ, ਕੀ ਬਾਤ ਹੈ। ਕਈ ਕਿਲੋਮੀਟਰਾਂ ਤੱਕ ਸੋਲਰ ਸਿਸਟਮ ਲੱਗੇ ਨੇ।
ਉਹ ਪਰਾਂ ਵੀ ਬੜਾ ਲੈ ਪਿਆ ਬਹੁਤ।
ਗੱਡੀ ਹਜ਼ੂਰ ਸਾਹਿਬ ਨੰਦੇੜ ਪਹੁੰਚ ਗਈ ਹੈ।
Shri Guru Ramdas ji N R I ਯਾਤਰੀ ਨਿਵਾਸ, ਗੁਰਦੁਆਰਾ ਲੰਗਰ ਸਾਹਿਬ, ਨੰਦੇੜ। ਇਹ ਸਤਾਰਾਂ ਮੰਜ਼ਲੀ ਇਮਾਰਤ ਹੈ। ਇਸ ਵਿੱਚ ਬਹੁਤ ਜ਼ਿਆਦਾ ਕਮਰੇ ਬਣੇ ਹੋਏ ਨੇ ਰਿਹਾਇਸ਼ ਦੇ ਲਈ ਔਰ ਬਹੁਤ ਸੁੰਦਰ ਕਮਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕਾ ਅਸੀਂ ਪੰਜਵੇਂ ਤਖਤ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ ਪਹੁੰਚ ਚੁੱਕੇ ਹਾਂ ਸੰਗਤਾਂ ਦੇ ਨਾਲ, ਤੇ ਕੱਲ ਤੋਂ ਅਸੀਂ ਤਿੰਨ ਦਿਨਾਂ ਲਈ ਇੱਥੇ ਹਾਂ ਤੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੇ ਆਪ ਨੂੰ ਦਰਸ਼ਨ ਕਰਾਵਾਂਗੇ। ਤੇ ਇਸ ਤਰ੍ਹਾਂ ਬਣੇ ਰਹੋ ਵੀਡੀਓ ਦੇ ਨਾਲ। ਅੱਜ ਦੇ ਬਲਾਗ ਦਾ ਇੱਥੇ ਹੀ ਸਮਾਪਤੀ ਹੈ ਤੇ ਕੱਲ ਨੂੰ ਹੋਰ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।